ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਅਦਾਬ, ਨਮਸਤੇ। ਇੱਕ ਛੋਟਾ ਜਿਹਾ ਉਪਰਾਲਾ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਈ ਹਾਂ। ਉਮੀਦ ਆ ਕਬੂਲ ਕਰੋਗੇ। ਇਹ ਰੂਹ ਪਿਆਰ ਦੀ ਪਿਆਸੀ ਹੈ, ਇਹ ਰੂਹ ਪਿਆਰ ਦੀ ਪਿਆਸੀ ਹੈ। ਜੇ ਮਿਹਰ ਹੋਵੇ ਸਤਿਗੁਰ ਦੀ, ਕਿਸ ਗੱਲ ਦੀ ਉਦਾਸੀ ਹੈ। ਮਿਹਰ ਹੋਵੇ ਸਤਿਗੁਰ ਦੀ, ਕਿਸ ਗੱਲ ਦੀ ਉਦਾਸੀ ਹੈ। ਹਰ ਪਾਸੇ ਰੁਸ਼ਨਾਈਆਂ ਨੇ, ਹਰ ਪਾਸੇ ਰੁਸ਼ਨਾਈਆਂ ਨੇ। ਆਉਣ ਵਾਲੇ ਸਾਲ ਦੀਆਂ ਸਭਨਾਂ ਨੂੰ ਵਧਾਈਆਂ ਨੇ। ਆਉਣ ਵਾਲੇ ਸਾਲ ਦੀਆਂ ਸਭਨਾਂ ਨੂੰ ਵਧਾਈਆਂ ਨੇ। ਸੁੱਖਾਂ ਭਰਿਆ ਇਹ ਸਾਲ ਹੋਵੇ, ਸੁੱਖਾਂ ਭਰਿਆ ਇਹ ਸਾਲ ਹੋਵੇ। ਫਿਰ ਝੋਰਾ ਕਿਸ ਗੱਲ ਦਾ, ਜਦੋਂ ਸਤਿਗੁਰ ਨਾਲ ਹੋਵੇ। ਫਿਰ ਝੋਰਾ ਕਿਹੜੀ ਗੱਲ ਦਾ, ਜਦੋਂ ਸਤਿਗੁਰ ਨਾਲ ਹੋਵੇ। ਸੁੱਖਾਂ ਭਰਿਆ ਇਹ ਸਾਲ ਹੋਵੇ, ਸੁੱਖਾਂ ਭਰਿਆ ਇਹ ਸਾਲ ਹੋਵੇ। ਫਿਰ ਝੋਰਾ ਕਿਸ ਗੱਲ ਦਾ, ਜਦੋਂ ਸਤਿਗੁਰ ਨਾਲ ਹੋਵੇ। ਫਿਰ ਝੋਰਾ ਕਿਸ ਗੱਲ ਦਾ, ਜਦੋਂ ਸਤਿਗੁਰ ਨਾਲ ਹੋਵੇ। ਫਿਰ ਝੋਰਾ ਕਿਹੜੀ ਗੱਲ ਦਾ, ਜਦੋਂ ਸਤਿਗੁਰ ਨਾਲ ਹੋਵੇ।